ਜਿਹਨੇ ਮੇਰਾ ਟਫ ਟਾਈਮ ਨਹੀਂ ਦੇਖਿਆ, ਉਹ ਮੇਰੇ ਮੈਡਲਸ ਦੀ ਜਾਂ ਮੇਰੀ ਕਦਰ ਕਰ ਲੇਗਾ?
ਹੂੰ
ਕਿਉਂਕਿ ਬਹੁਤ ਚੀਜ਼ਾਂ ਆ ਜਾਂਦੀਆਂ, ਬਹੁਤ ਸਾਰੇ ਫੈਕਟਰਸ ਆ ਜਾਂਦੇ ਨੇ ਕਿ ਅਗਰ ਮੈਂ ਕਿਸੇ ਅੱਛੇ ਪੜ੍ਹੇ ਲਿਖੇ ਨਾਲ ਕਰਦੀ ਹਾਂ ਤਾਂ ਕਿਆ ਉਹ ਸਮਝ ਪਾਏਗਾ ਕਿ ਟਰੈਕ 'ਤੇ ਕਿੰਨੀ ਜਾਨ ਲੱਗਦੀ ਆ?
ਹੂੰ
ਸੋ ਇੱਕ ਅੰਡਰਸਟੈਂਡਿੰਗ ਰਹੇਗੀ ਤਾਂ ਬਹੁਤ ਸਾਰੀਆਂ ਚੀਜ਼ਾਂ ਆਉਂਦੀਆਂ ਨੇ, but definitely I just want a gentleman.
ਪਰ ਆਪਣੇ ਮਨ 'ਚ ਇੱਕ ਤਸਵੀਰ ਤਾਂ ਬਣਾਈ ਹੋਏਗੀ ਕਿ ਕਿਸ ਤਰ੍ਹਾਂ ਦਾ ਇਨਸਾਨ ਹੋਣਾ ਚਾਹੀਦਾ ਹੈ। ਜਦੋਂ ਇੱਕ ਕੁੜੀ ਬਹੁਤ ਅੱਗੇ ਵੱਧ ਜਾਂਦੀ ਹੈ, ਮੈਨੂੰ ਲੱਗਦਾ ਉਹਦੀਆਂ ਐਕਸਪੈਕਟੇਸ਼ਨਸ ਵੀ ਬਹੁਤ ਵੱਧ ਜਾਂਦੀਆਂ ਹੈਗੀਆਂ।
And it's very hard to choose ਕਿ ਕੌਣ ਤੁਹਾਡੇ ਲਈ ਤੁਹਾਡੇ ਲਈ ਆ ਰਿਹਾ ਜਾਂ ਕੌਣ ਤੁਹਾਡੇ ਫੇਮ ਲਈ ਆ ਰਿਹਾ।
ਹੂੰ
ਤੇ ਜਿਹਨੇ ਮੇਰਾ ਜਿਹਨੇ ਮੇਰਾ ਟਫ ਟਾਈਮ ਨਹੀਂ ਦੇਖਿਆ, ਉਹ ਮੇਰੇ ਮੈਡਲਸ ਦੀ ਜਾਂ ਮੇਰੀ ਕਦਰ ਕਰ ਲੇਗਾ?
ਹੂੰ
ਕਿਉਂਕਿ ਬਹੁਤ ਚੀਜ਼ਾਂ ਆ ਜਾਂਦੀਆਂ, ਬਹੁਤ ਸਾਰੇ ਫੈਕਟਰਸ ਆ ਜਾਂਦੇ ਨੇ ਕਿ ਅਗਰ ਮੈਂ ਕਿਸੇ ਅੱਛੇ ਪੜ੍ਹੇ ਲਿਖੇ ਨਾਲ ਕਰਦੀ ਹਾਂ ਤਾਂ ਕਿਆ ਉਹ ਸਮਝ ਪਾਏਗਾ ਕਿ ਟਰੈਕ 'ਤੇ ਕਿੰਨੀ ਜਾਨ ਲੱਗਦੀ ਆ?
ਹੂੰ
ਸੋ ਇੱਕ ਅੰਡਰਸਟੈਂਡਿੰਗ ਰਹੇਗੀ ਤਾਂ ਬਹੁਤ ਸਾਰੀਆਂ ਚੀਜ਼ਾਂ ਆਉਂਦੀਆਂ ਨੇ, but definitely I just want a gentleman.
ਕਿਹੜੀ ਇੱਕ ਚੀਜ਼ ਆ ਜਿਹੜੀ ਉਹ ਅਪਣਾਵੇ?
ਮੈਨੂੰ ਬਹੁਤ ਜ਼ਿਆਦਾ ਕਲੇਸ਼ ਨਹੀਂ ਪਸੰਦ, ਤਾਂ ਮੈਂ ਚਾਹੁੰਦੀ ਨਹੀਂ ਕਿ ਲੜਾਈ ਹੋਵੇ, ਕਦੇ ਉਹ ਇਗਨੋਰ ਕਰੇ, ਕਦੇ ਮੈਂ ਇਗਨੋਰ ਕਰਾਂ, ਤੇ ਇੱਕ ਹੈਪੀ ਫੈਮਿਲੀ ਚਾਹੀਦੀ ਆ।
ਹੂੰ ਹੂੰ
ਉਹ ਐਵੇਂ ਨਾ ਕਰੇ ਕਿ ਹੁਣ ਮੈਂ ਬਹੁਤ ਸਾਰੇ ਲੋਕਾਂ 'ਚ ਦੇਖਦੀ ਹਾਂ ਕਿ ਨਹੀਂ ਨਹੀਂ, ਇਹ ਕੁੜੀ ਹੈ, ਇਹਨੂੰ ਦੂਰ ਰੱਖੋ, ਜਾਂ ਅੱਜ ਸਾਡੇ ਫਰੈਂਡਸ ਟੂਗੇਦਰ ਹੈ। ਮੈਂ ਹਰ ਚੀਜ਼ ਨੂੰ ਸਪੋਰਟ ਕਰੂੰਗੀ, ਬਟ ਇੱਕ ਫੈਮਿਲੀ ਨੂੰ ਮੈਨੂੰ ਇੱਕ ਟਾਈਮ ਜ਼ਰੂਰ ਚਾਹੀਦਾ ਆ ਕਿ ਇੱਕ ਫੈਮਿਲੀ ਟਾਈਮ ਇੱਕ ਦਿਨ ਸਾਨੂੰ ਵੀਕ ਦੇ ਵਿੱਚ ਇੱਕ ਦਿਨ ਤਾਂ ਚਾਹੀਦਾ ਹੀ ਚਾਹੀਦਾ ਆ,
ਬਿਲਕੁਲ, ਇੱਕ ਚੰਗੇ ਰਿਸ਼ਤੇ ਵਾਸਤੇ।
ਇੱਕ ਚੰਗੇ ਰਿਸ਼ਤੇ ਵਾਸਤੇ, ਇੱਕ ਚੰਗੀ ਫੈਮਿਲੀ ਵਾਸਤੇ।
ਬਿਲਕੁਲ। ਸੋ ਕੁੜੀਆਂ ਲਈ ਆਲਰੇਡੀ ਅਸੀਂ ਬਹੁਤ ਗੱਲਾਂ ਕਰ ਲਈਆਂ ਹੈਗੀਆਂ। ਹਰਮਿਲਨ, ਜਿਵੇਂ ਤੁਹਾਡੇ ਪੇਰੈਂਟਸ ਹਨਾ, ਤੁਹਾਨੂੰ ਕਿਹਾ ਜਾਂਦਾ ਵੀ ਮਾਂ ਦੇ ਪੇਟ ਦੇ ਵਿੱਚੋਂ ਜਿਹੜੀ athelete ਆਈ ਹੈ ਹਨਾ, ਉਹਨਾਂ ਦੇ ਵਿੱਚ ਤੁਹਾਡਾ ਨਾਮ ਲਿਆ ਜਾਂਦਾ ਹੈਗਾ। ਕੀ ਕਹਿਣਾ ਚਾਹੋਗੇ? ਬਹੁਤ ਸਾਰੀਆਂ ਕੁੜੀਆਂ ਦੀ ਸਿਚੁਏਸ਼ਨਸ ਨਹੀਂ ਹੁੰਦੀਆਂ, ਕਈਆਂ ਕੋਲੋਂ ਓਪਰਚੁਨਿਟੀਜ਼ ਆਉਂਦੀਆਂ ਨੇ, ਬਟ ਸੁਸਾਇਟੀ ਸਾਡੀ ਇਵੇਂ ਦੀ ਹੈਗੀ ਹੈ ਕਿ ਇੰਨਾ ਸੌਖਾ ਨਹੀਂ ਆ ਇੱਕ ਔਰਤ ਲਈ ਆਪਦੇ ਰਾਹ ਬਣਾਉਣਾ, ਹੈ ਨਾ, ਤੇ ਉਹਨੂੰ ਸੋਚਣਾ ਪੈਂਦਾ ਘਰ ਤੋਂ ਨਿਕਲਣ ਤੋਂ ਬਾਅਦ, ਰਿਸਪੌਂਸਿਬਿਲਟੀਜ਼ ਵੀ ਰਹਿੰਦੀਆਂ ਹੈਗੀਆਂ। ਸੋ ਕੀ ਕਹਿਣਾ ਚਾਹੋਗੇ, ਕਿਹੜੀ ਇੱਕ ਚੀਜ਼ ਹੈ ਜਿਹਦੇ ਨਾਲ ਹਮੇਸ਼ਾ ਮੋਟੀਵੇਟਡ ਰਹੋ ਤੇ ਅੱਗੇ ਵਧਦੇ ਰਹੋ?
ਮੈਂ ਜੋ ਅੱਜ ਦਾ ਕੀਤਾ ਆ, ਮੈਨੂੰ ਇਹ ਲੱਗਦਾ ਕਿ ਲੜਨਾ ਆਉਣਾ ਚਾਹੀਦਾ। ਕੁੜੀਆਂ ਨੂੰ ਲੜਨਾ ਤਾਂ ਆਉਂਦਾ ਹੀ ਆ, ਤੇ ਕਿੱਥੇ ਲੜਨਾ ਆ, ਚਾਹੇ ਉਹ ਪੇਰੈਂਟਸ ਨੇ। ਇੱਕ ਟਾਈਮ ਇੱਦਾਂ ਦਾ ਤੁਹਾਨੂੰ ਘਰ ਦੇ ਨਾਲ ਵੀ ਲੜ ਕੇ ਅੱਗੇ ਵਧਣਾ ਪੈਂਦਾ। ਇੱਕ ਟਾਈਮ ਸੀ ਜਦੋਂ ਮੇਰੇ ਪਾਪਾ ਨੇ ਮੈਨੂੰ ਬਹੁਤ ਗੁੱਸੇ ਹੋ ਕੇ ਕਿਹਾ ਕਿ ਜਦੋਂ ਮੇਰਾ ਆਪਰੇਸ਼ਨ ਹੋਇਆ, ਵਰਲਡ ਚੈਂਪੀਅਨਸ਼ਿਪ ਮਿਸ ਹੋਇਆ, ਹੁਣ ਤੂੰ ਇੱਥੇ ਰੀਹੈਬ ਕਰਨਾ, ਹੁਣ ਤੂੰ ਕਿਤੇ ਨਹੀਂ ਜਾਣਾ, ਹੁਣ ਸਾਡੀ ਸੁਣਨੀ ਆ।
ਹੂੰ ਅੱਛਾ।
ਤੇ ਮੈਂ ਉੱਥੇ ਡਾਕਟਰ ਨੇ ਜਿਹੜਾ ਉੱਥੇ ਮੇਰੇ ਖੁਦ ਫਿਜ਼ੀਓਥੈਰੇਪਿਸਟ, ਉਹਨਾਂ ਨੇ ਕਿਹਾ ਕਿ ਮਿਲਨ ਦੇਖ, ਜੇ ਤੂੰ ਵਾਪਸ ਟਰੈਕ 'ਤੇ ਆਉਣਾ, ਜੀ ਐਸ ਡਬਲਿਊ ਚੱਲ ਜਾ ਰੀਹੈਬ ਕਰਨ ਵਾਸਤੇ, ਇੱਥੇ ਤੈਨੂੰ ਅਸੀਂ ਵੀ ਉਸ ਉਸ ਲੈਵਲ ਦਾ ਨਹੀਂ ਕਰਾ ਪਾਵਾਂਗੇ।
ਪਾਪਾ ਮੰਨ ਨਹੀਂ ਰਹੇ ਸੀ। ਮੈਂ ਬੈਗ ਪੈਕ ਕੀਤੇ ਤੇ ਚਲੇ ਗਈ। ਉਹ ਮੈਂ ਲੜ ਕੇ ਗਈ ਸੀ, ਤਿੰਨ ਮਹੀਨੇ ਪਾਪਾ ਨਾਲ ਗੱਲ ਨਹੀਂ ਹੋਈ।
ਹੂੰ ਹੂੰ
ਸਿੱਧਾ ਆ ਕੇ ਜਦੋਂ ਮੈਂ ਕੁਆਲੀਫਾਈ ਕੀਤਾ, ਪਾਪਾ ਨੇ ਮੈਨੂੰ ਫੋਨ ਕੀਤਾ ਕਿ ਸ਼ਾਬਾਸ਼ ਪੁੱਤ। ਪੇਰੈਂਟਸ ਐਸੀ ਚੀਜ਼ ਨੇ ਜਿਹੜੇ ਤੁਹਾਨੂੰ ਮਾਫ ਕਰ ਹੀ ਦੇਣਗੇ ਜੇ ਤੁਸੀਂ ਮਤਲਬ ਇੱਕ ਵਾਰ ਲੜੋ ਉਹਨਾਂ ਨਾਲੋਂ, ਤੁਹਾਨੂੰ ਮਾਫ ਕਰ ਦੇਣਗੇ। ਜਿੱਤਣ ਦੀ ਸ਼ਮਤਾ ਰੱਖੋ ਆਪਣੇ ਅੰਦਰ।
ਹੂੰ
ਤਾਂ ਉਹਨਾਂ ਨੇ, ਮੈਨੂੰ ਯਾਦ ਹੈ ਕਿ ਪਹਿਲਾਂ ਹੀ ਕਾਲ ਉਹਨਾਂ ਦਾ ਸੀਗਾ ਜਿਹਨਾਂ ਨੇ ਕਾਲ ਨਹੀਂ ਕੀਤਾ ਤਿੰਨ ਮਹੀਨੇ 'ਚ।
ਅੱਛਾ।
ਸਿੱਧਾ ਕਾਲ ਆ ਕੇ ਕਿ ਸ਼ਾਬਾਸ਼, ਸਭ ਤੋਂ ਪਹਿਲੀ ਐਥਲੀਟ ਬਣੀ ਸੀ ਕੁਆਲੀਫਾਈ ਕਰਨ ਵਾਲੀ।
ਹੂੰ
ਸੋ ਇੱਕ ਫਾਈਟ, ਇੱਕ ਲੜਾਈ, ਉਹ ਹੀ ਪਹਿਲਾ ਪਹਿਲੂ ਹੈ। ਤੁਹਾਨੂੰ ਆਪਣੇ ਲਈ ਉੱਠਣਾ ਪੈਣਾ ਹੈ।
ਔਰ ਉਹ ਜਿਹੜੀ ਮੈਨੂੰ ਲੱਗਦਾ ਇੱਕ ਫਾਈਟਰ ਤੁਹਾਡੇ ਅੰਦਰ ਹੋਣਾ ਚਾਹੀਦਾ, ਬਟ ਤੁਹਾਨੂੰ ਆ ਵੀ ਪਤਾ ਹੋਣਾ ਚਾਹੀਦਾ ਕਿ ਤੁਹਾਡੀ ਲੜਾਈ ਕਿਹੜੀ ਹੈ, ਹੈ ਨਾ?
ਲੜਾਈ ਕਿਹੜੀ ਹੈ, ਕਿ ਜੋ ਤੁਸੀਂ ਲੜ ਰਹੇ ਹੋ ਸਹੀ ਹੈ।
ਹਾਂ, ਚੂਜ਼ your battles wisely.
Yes, ਕਿ ਤੁਹਾਨੂੰ ਲੱਗਦਾ ਤੁਹਾਨੂੰ ਆਪਣੇ ਆਪ ਤੇ ਕੌਨਫੀਡੈਂਸ ਵੀ ਉਨਾ ਹੀ ਹੋਣਾ ਚਾਹੀਦਾ।
ਹਾਂ, ਬਿਲਕੁਲ, ਹੈ ਨਾ? ਹਾਂ, ਬਿਲਕੁਲ।